ਜੀ, ਵਾਕਈ ਗੱਲ ਤੁਹਾਡੀ ਇਨਫੋਰਮੇਸ਼ਨ ਠੀਕ ਹੈ। 25/7 ਨੂੰ ਇੱਕ ਬੜਾ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀ, ਜਿਹਦੇ ਚ ਏਅਰਟੈਲ ਵਾਲੇ ਆਪਣੀ ਪਾਈਪ ਉਹਦੀ ਪਾ ਰਹੇ ਸੀ ਫਾਈਬਰ, ਤੇ ਨੀਚੇ ਤੋਂ ਗੁਜਰਾਤ ਗੈਸ ਦੀ ਵੀ ਉੱਥੋਂ ਪਾਈਪ ਲੰਘਦੀ ਸੀ। ਉਹ ਗਲਤੀ ਦੇ ਨਾਲ ਕਿਤੇ ਉੱਥੇ ਪਾਈਪ ਉਹਨਾਂ ਦੀ ਡੈਮੇਜ ਹੋ ਗਈ, ਜਿਹਦੇ ਨਾਲ ਗੈਸ ਦਾ ਰਿਸਾਵ ਹੋ ਗਿਆ। ਤੇ ਇੱਕ ਪਾਰਟਿਕੂਲਰ ਜਗ੍ਹਾ ਤੋਂ ਨਿਕਲ ਕੇ ਉਹਨਾਂ ਦੀ ਦੁਕਾਨ ਤੇ ਏਸੀ ਲੱਗਾ ਸੀ, ਜਿਨ੍ਹਾਂ ਦੀ ਇੱਕ ਰਸਾ ਦੀ ਡੈਥ ਹੋਈ ਹੈ। ਉੱਥੇ ਉਹਨਾਂ ਦੀ ਦੁਕਾਨ ਦੇ ਅੰਦਰ ਤਿੰਨ ਚਾਰ ਬੈਠੇ ਸੀ ਹੋਰ ਵੀ ਨਾਲ ਦੇ ਉਹਨਾਂ ਦੇ ਗੁਆਂਢੀ ਜਾਂ ਯਾਰ ਦੋਸਤ, ਇੱਕ ਬੱਚਾ ਵੀ ਸੀ ਉਹਦੇ ਵਿੱਚ। ਤੇ ਉਹ ਇੱਕੋ ਦਮ ਹੀ ਉੱਥੇ ਫਾਇਰ ਕੈਚ ਕਰ ਗਈ, ਪਤਾ ਨਹੀਂ ਕਿਸ ਤਰੀਕੇ ਨਾਲ, ਕੁਝ ਸਪਾਰਕ ਜਾਂ ਕਿਹਦੇ ਕਰਕੇ ਹੋ ਗਈ। ਤੇ ਉਹਦੇ ਸੰਬੰਧ ਦੇ ਵਿੱਚ ਅਸੀਂ ਕੇਸ ਰਜਿਸਟਰਡ ਆਪਣਾ 225 ਨੰਬਰ ਦੀ ਤਰੀਕ ਨੂੰ ਕਰ ਦਿੱਤਾ ਸੀ। ਤੇ ਉਹਦੇ ਵਿੱਚ ਅੱਗੇ ਸਾਡੀ ਪ੍ਰੋਸੀਡਿੰਗ ਚੱਲਦੀ ਪਈ ਹੈ। ਤੇ ਅੱਜ ਪਤਾ ਲੱਗਾ ਕਿ ਡੀਐਮਸੀ ਵਿੱਚ ਤੇ ਦਾਖਲ ਸਨ ਤੇ ਉਹਨਾਂ ਦੀ ਅੱਜ ਡੈਥ ਹੋ ਗਈ ਹੈ। ਇਹਦੇ ਵਿੱਚ ਅਸੀਂ ਹੁਣ ਅੱਗੇ ਫਰਦਰ ਕਾਰਵਾਈ ਕਰ ਰਹੇ ਹਾਂ ਤੇ ਅਸੀਂ ਜਿਹੜੀਆਂ ਬਣਦੀਆਂ ਧਾਰਾ ਦਾ ਵਾਧਾ ਕਰਕੇ ਤੇ ਮੁੜ ਕੇ ਬਾਅਦ ਵਿੱਚ ਨੈਕਸਟ ਇਨਵੈਸਟੀਗੇਸ਼ਨ ਪੂਰੀ ਕਰਾਂਗੇ।
ਮੈਂ ਰਿਸ਼ਵ ਦਾ ਚਾਚਾ ਜੁਗਲ ਅਗਰਵਾਲ।
ਪਰਿਵਾਰ ਚ ਕੌਣ ਕੌਣ ਰਿਸ਼ਵ ਦੀ ਕਿੰਨੀ ਉਮਰ ਸੀ?
ਰਿਸ਼ਵ ਤੇ ਰਿਸ਼ਵ ਦੀ ਮੰਮੀ, ਸਿਸਟਰ ਦੀ ਮੈਰਿਜ ਹੋਈ ਹੈ ਰਿਸ਼ਵ ਦੀ।
ਅਨਮੈਰਿਡ?
ਇਹ ਅਨਮੈਰਿਡ ਹੈ।
ਕਦੋਂ ਖਬਰ ਆਈ, ਕੀ ਹਾਲਾਤ ਰਹੇ?
ਹਾਲਾਤ ਮੈਂ ਤਾਂ ਉਸੇ ਦਿਨ ਦਾ ਡੀਐਮਸੀ ਦੇ ਵਿੱਚ ਸੀ। ਦਿਨ ਦਿਨ ਥੋੜਾ ਫਰਕ ਪਿਆ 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 ਪਿਆ, ਮਗਰ ਕੱਲ ਸਾਨੂੰ ਵਿਚਾਰਾ ਛੱਡ ਕੇ ਘਰ ਨੂੰ ਚਲ ਗਿਆ। ਕਮਾਉਣ ਵਾਲਾ ਵੀ ਆਇਆ ਸੀ ਇਕੱਲਾ ਘਰ 'ਚ।
ਕੀ ਮੰਗ ਕਰਦੇ ਹੋ?
ਨਾ ਸਾਡੇ ਕੋਲ ਕੋਈ ਪ੍ਰਸ਼ਾਸਨ ਆਇਆ, ਨਾ ਕੋਈ ਪੁਲਿਸ ਵਾਲਾ ਆਇਆ, ਨਾ ਕੋਈ ਆਇਆ, ਕੋਈ ਨਹੀਂ ਆਇਆ। ਕਿਸੇ ਕਿਸਮ ਦਾ ਕੋਈ ਬੰਦਾ ਕਹੇ ਕਿ ਮੈਂ ਆਇਆ, ਕੋਈ ਨਹੀਂ ਆਇਆ ਸਾਡੇ ਕੋਲ।
ਕਿਸ ਚੀਜ਼ ਦਾ ਕੰਮ ਸੀ ਉੱਥੇ ਇਹਨਾਂ ਦਾ?
ਇਹਨਾਂ ਦਾ ਵੀ ਟ੍ਰੇਡਿੰਗ ਦਾ ਕੰਮ ਸੀਗਾ।
ਮੇਰਾ ਜੀ ਤਰਸੇਮ ਪ੍ਰਧਾਨ, ਪ੍ਰਜਾਪਤ ਬਰਾਦਰੀ, ਤਮੂਰਪੁਰਾ।
ਜਿੱਦਣ ਇਹ ਇਨਸੀਡੈਂਟ ਹੋਇਆ ਵਾ, ਤੁਸੀਂ ਉੱਥੇ ਸੀ ਤੇ ਕੀ ਸਾਰਾ ਕੁਝ ਹੋਇਆ ਜੀ?
ਹਾਂ ਸਰ। ਸਰ, ਮੇਰਾ ਉੱਪਰ ਮੇਰੀ ਰਿਹਾਇਸ਼ ਹੈ, ਥੱਲੇ ਦੁਕਾਨਾਂ ਨੇ ਤੇ ਵਿਚਕਾਰ ਗਲੀ ਦੇ ਨਾਲ ਹੀ ਸਾਡੀਆਂ ਦੁਕਾਨਾਂ ਹੋ ਰਹੀਆਂ। ਸਰ, ਲਗਭਗ 2:40 45 ਦਾ ਟਾਈਮ ਆ, ਚਾਰ ਧਮਾਕੇ ਹੋਏ ਨੇ। ਇੱਕ ਤਾਂ ਬਲੰਕੜਮ ਦੀ ਆਵਾਜ਼ ਆਈ, ਤਿੰਨ ਠਾਹ ਠਾਹ ਕਰਕੇ ਬਲਾਸਟ ਹੋਈ। ਮੇਰੀ ਨਾਲ ਦੀ ਕਹਿੰਦੀ ਵੀ ਵੇਖੋ ਥੱਲੇ ਕੀ ਹੋਇਆ। ਮੈਂ ਉੱਠ ਕੇ ਉੱਥੋਂ ਥੋੜੀ ਬਾਹਰ ਹੋ ਕੇ ਵੇਖਿਆ ਤੇ ਰਿਸ਼ਵ ਅਗਰਵਾਲ ਨੂੰ ਅੱਗ ਲੱਗੀ ਹੈ। ਸਾਹਮਣੇ ਸੜਕ ਬਾਹਰ ਦੌੜੀ ਜਾਂਦਾ ਪਿਆ। ਮੈਂ ਕਿਹਾ ਰਿਸ਼ਵ ਨੂੰ ਅੱਗ ਲੱਗ ਗਈ, ਕੋਈ ਮਸਲਾ। ਇੰਨੀ ਦੇਰ ਨੂੰ ਥੱਲੇ ਦੌੜ ਕੇ ਆਏ ਆ। ਥੱਲੇ ਵੇਖਿਆ ਤੇ ਮੇਰੀ ਛੋਟੀ ਭਰਜਾਈ ਕਹਿੰਦੀ ਤੁਹਾਡਾ ਭਰਾ ਵੀ ਵਿੱਚ ਹੈ। ਦੁਕਾਨ ਵੱਲ ਵੇਖਿਆ ਇਹ, ਦੁਕਾਨ ਵੱਲ ਵੇਖਿਆ ਤੇ ਦੁਕਾਨ ਦੇ ਵਿੱਚ ਇਹਨੂੰ ਕੋਈ ਨਹੀਂ ਲੱਭਾ ਤੇ ਜਿਹੜੇ ਥੱਲੇ ਬਣਿਆ ਉਹ ਗੱਡਰ ਜਿਹੇ ਜਿਹਦੇ ਚੋਂ ਅੱਗ ਨਿਕਲ ਰਹੀ ਸੀ, ਉਹਦੇ ਵਿੱਚ ਅੱਗ ਨਿਕਲਦੀ ਮੌਕੇ ਤੇ 3 ਤੋਂ 4 5 ਮਿੰਟ ਅੱਗ ਨਿਕਲਦੀ ਰਹੀ। ਫਲ ਫਲ ਬੈਗੀ। ਬਾਅਦ 'ਚ ਮੇਰਾ ਬ੍ਰਦਰ, ਛੋਟੇ ਬ੍ਰਦਰ ਦੀ ਦੁਕਾਨ ਹੈ, ਉੱਥੇ ਬੈਠਾ ਹੈ, ਉਹ ਵੇਖਿਆ ਤੇ ਉਹ ਵੀ ਝੁਲਸ ਗਿਆ। ਇੱਕ ਬੇਟਾ ਬੱਚਾ ਆਪਣਾ ਭਰਾ ਦਾ ਪੁੱਤਰ ਹੀ ਹੈ, ਉਹਨਾਂ ਦਾ ਬੇਟਾ ਹੈ ਬੰਟੀ ਦਾ, ਉਹ ਵੀ, ਇੱਕ ਭਈਆ ਸੀ ਕੋਈ ਕੁਰਸੀ ਠੀਕ ਕਰਦਾ। ਚਾਰੇ ਝੁਲਸੇ ਪਏ ਨੇ। ਸਾਨੂੰ ਫੜ ਲਓ ਫੜ ਲਓ ਪੈ ਗਈ।
ਅੱਜ ਕਦੋਂ ਖਬਰ ਆਈ ਵੀ ਜਿਹੜਾ ਰਿਸ਼ਵ ਆ ਇਸ ਦੀ ਮੌਤ?
ਅੱਜ ਰਾਤ 11 ਵਜੇ ਮੈਨੂੰ ਬੰਟੀ ਨੇ ਫੋਨ ਕੀਤਾ ਵੀ ਤਾਇਆ ਜੀ, ਏਦਾਂ ਦਾ ਵੀ ਰਿਸ਼ਵ ਪੂਰਾ ਹੋ ਗਿਆ।
ਕਿੱਥੇ ਦਾਖਲ ਸੀ?
ਇਹ ਡੀਐਮਸੀ ਲੁਧਿਆਣਾ।
ਬਾਕੀਆਂ ਦੀ ਕੀ ਪੋਜੀਸ਼ਨ?
ਬਾਕੀਆਂ ਦੀ ਜੀ, ਇਹਦਾ ਬੇਟਾ ਜਿਹੜਾ ਉਹਦਾ ਵੀ ਬਹੁਤ ਬੁਰਾ ਹਾਲ ਆ, ਪੈਰਾਂ ਦੀਆਂ ਹੱਡੀਆਂ ਦੇਖਦੀਆਂ ਪਈਆਂ ਨੇ, ਪੈਰ ਗਲ ਗਏ ਨੇ। ਮੇਰਾ ਬ੍ਰਦਰ ਇਹਦੇ ਤੇ ਉਹ ਤੇ ਸਾਰਾ ਪ੍ਰਸ਼ਾਸਨ ਜਾਂਦਾ ਪਿਆ, ਸਿਵਲ ਚ ਹੈਗਾ, ਉਹਦੇ ਬਹੁਤ ਮਾੜੇ ਹਾਲਾਤ ਨੇ। ਤੇ ਅੱਜ ਤਿੰਨ ਤਿੰਨ ਚਾਰ ਚਾਰ ਵਾਰੀ ਚੱਦਰਾਂ ਬਦਲਣੀਆਂ ਪੈਂਦੀਆਂ, ਕੋਈ ਸਾਰ ਨਹੀਂ ਲੈ ਰਿਹਾ, ਕੋਈ ਗੱਲ ਨਹੀਂ ਲੈ ਰਿਹਾ।
ਕੋਈ ਕਾਰਵਾਈ ਹੋਈ ਕੰਪਨੀ ਦੇ ਖਿਲਾਫ?
ਕੋਈ ਕਾਰਵਾਈ ਨਹੀਂ ਹੋਈ ਜੀ। ਉਲਟ ਸਾਡੇ ਕੋਲ ਆਉਂਦੇ ਨੇ ਵੀ ਥੋੜੇ ਬਹੁਤੇ ਪੈਸੇ ਦੇ ਕੇ ਸਾਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਨੇ। ਕੋਈ ਕਾਰਵਾਈ ਨਹੀਂ ਕਰਨੀ ਬਾਅਦ ਨੂੰ ਜੇ ਕੋਈ FIR ਹੋਈ ਹੈ, ਉਹ ਖਾਨਾ ਪੂਰਤੀ ਹੈ ਜੀ।
ਕਦੋਂ ਦੀ ਗੈਸ ਲੀਕ ਹੋ ਰਹੀ ਸੀ?
ਅਸ਼ੋਕ ਕੁਮਾਰ। ਮੇਰੀ ਸਿਲਾਈ ਮਸ਼ੀਨਾਂ ਦੀ ਦੁਕਾਨ ਆ ਉੱਥੇ। ਮੈਂ ਉਹਨਾਂ ਨੂੰ ਕਿਹਾ ਵਾ ਕੋਈ 2:15 ਤੇ ਮੈਂ ਵੀ ਗੈਸ ਲੀਕ ਹੋ ਰਹੀ ਹੈ, ਤੁਸੀਂ ਵਰਮਾ ਫੇਰਿਆ ਵਾ ਤੇ ਤੁਸੀਂ ਵੇਖੋ, ਤੁਸੀਂ ਬੰਦ ਕਰੋ। ਉਹਨਾਂ ਕੋਈ ਗੌਰ ਨਹੀਂ ਕੀਤੀ, ਉਹ ਗਲੀ ਵਿੱਚ ਚੱਲ ਗਏ ਆ। ਉੱਥੋਂ ਸੀਕਰਾਂ ਦੀ ਆਵਾਜ਼ ਆਉਂਦੀ ਜਿੱਥੋਂ ਬਲਾਸਟ ਹੋਇਆ ਵਾ। ਅੱਧੇ ਘੰਟੇ ਬਾਅਦ ਬਲਾਸਟ ਹੋ ਜਾਂਦਾ। ਰਿਸ਼ਵ ਬਾਹਰ ਹੁੰਦਾ ਭੱਜਾ, ਅਸੀਂ ਸਾਰੇ ਭੱਜ ਗਏ ਆ ਬਲਾਸਟ ਸੁਣ ਕੇ। ਬਹੁਤ ਮਾੜਾ ਘਟਨਾ ਹੋਈ।